ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ। ਸੋ ਉਹਨਾਂ ਦੇ ਮੁਖਾਰਬਿੰਦ ਤੋਂ ਉਹਨਾਂ ਦੇ ਬਚਨ ਅਤੇ ਉਹਨਾਂ ਵੱਲੋਂ ਸੰਗਤਾਂ ਦਾ ਕੀਤਾ ਹੋਇਆ ਭਲਾ, ਕੀਤੀ ਹੋਈ ਕਿਰਪਾ ਦੀ ਸਾਂਝ ਆਪ ਜੀ ਦੇ ਨਾਲ ਪਾ ਰਹੇ ਹਾਂ। ਸੋ ਜਿਹੜੇ ਜਿਹੜੇ ਜੀਵਾਂ ਉੱਪਰ ਬਾਬਾ ਜੀ ਨੇ ਕਿਰਪਾ ਕੀਤੀ, ਅੰਮ੍ਰਿਤਮਈ ਬੋਲਾਂ ਦੇ ਨਾਲ ਉਹਨਾਂ ਦਾ ਜਨਮ ਮਰਨ ਕੱਟਿਆ। ਸੋ ਆਓ ਉਹਨਾਂ ਦੇ ਵਿੱਚੋਂ ਹੀ ਇੱਕ ਜੀਵ ਸਰਦਾਰ ਵਸਣ ਸਿੰਘ ਜੀ ਗੋਦਰਪੁਰਾ, ਸੋ ਉਹਨਾਂ ਵੱਲੋਂ ਇਹ ਸਾਖੀ ਸੁਣਾਈ ਗਈ ਸੀ ਕਿ ਕਿਵੇਂ ਬਾਬਾ ਜੀ ਨੇ ਉਹਨਾਂ ਦੇ ਉੱਪਰ, ਉਹਨਾਂ ਦੇ ਪਰਿਵਾਰ ਉੱਪਰ ਕਿਵੇਂ ਕਿਰਪਾ ਦ੍ਰਿਸ਼ਟੀ ਕੀਤੀ, ਕਿਵੇਂ ਉਹਨਾਂ ਦਾ ਭਲਾ ਕੀਤਾ। ਸੋ ਉਹਨਾਂ ਦੇ ਕਹਿਣ ਮੁਤਾਬਕ ਕਿ ਮੈਂ ਫੌਜ ਵਿੱਚ ਨੌਕਰ ਸਾਂ, ਫੌਜੀ ਸੀ ਤੇ ਮਾਸ ਸ਼ਰਾਬ ਵੀ ਵਰਤਦਾ ਸੀ। ਵਿਆਹ ਤੋਂ ਕਾਫੀ ਸਮਾਂ ਹੋ ਚੁੱਕਾ ਸੀ, ਕੋਈ ਸੰਤਾਨ ਨਾ ਹੋਈ। ਤੇ ਕਹਿੰਦੇ ਮੈਂ ਛੁੱਟੀ ਆਇਆ, ਵੀਹ ਕੁ ਦਿਨ ਸ਼ਰਾਬ ਛੱਡ ਕੇ ਤੇ ਮੈਂ ਸੰਤਾਂ ਦੇ ਦਰਸ਼ਨ ਕਰਨ ਲਈ ਉਹਨਾਂ ਦੇ ਪਾਸ, ਉਹਨਾਂ ਦੇ ਡੇਰੇ ਆਇਆ ਤੇ ਆ ਕੇ ਬਾਬਾ ਹਜ਼ਾਰਾ ਸਿੰਘ ਜੀ ਨੂੰ ਨਮਸਕਾਰ ਕੀਤੀ ਤੇ ਮਹਾਂਪੁਰਖਾਂ ਨੇ ਮੈਨੂੰ ਉਪਦੇਸ਼ ਦਿੰਦਿਆਂ ਆਖਿਆ, ਸ਼ਰਾਬ ਛੱਡ ਦੇ ਤੇ ਕਰੰਗ ਵੀ ਨਹੀਂ ਖਾਣਾ ਚਾਹੀਦਾ, ਇਹ ਦੋਵੇਂ ਚੀਜ਼ਾਂ ਛੱਡ ਦੇ ਤੇ ਵੈਸ਼ਨੋ ਬਿਰਤੀ ਧਾਰਨ ਕਰ। ਕਹਿੰਦੇ ਮੈਂ ਸਤ ਬਚਨ ਆਖ ਕੇ ਘਰ ਵਾਪਸ ਆ ਗਿਆ। ਸਮੇਂ ਅਨੁਸਾਰ ਛੁੱਟੀ ਖਤਮ ਹੋ ਗਈ ਤੇ ਛੁੱਟੀ ਕੱਟ ਕੇ ਮੈਂ ਵਾਪਸ ਸ਼੍ਰੀਨਗਰ ਚਲਿਆ ਗਿਆ। ਸ਼੍ਰੀਨਗਰ ਮੇਰੀ ਡਿਊਟੀ ਸੀ। ਕਹਿੰਦੇ ਕੁਝ ਸਮਾਂ ਪਿਆ ਤਾਂ ਦੁਸਹਿਰੇ ਵਾਲੇ ਦਿਨ ਫੌਜੀ ਸਾਥੀਆਂ ਨੇ ਸ਼ਰਾਬ ਪੀਣ ਦਾ ਪ੍ਰੋਗਰਾਮ ਬਣਾ ਲਿਆ।
ਉਹਨਾਂ ਨੇ ਇੱਕ ਪਾਰਟੀ ਰੱਖ ਲਈ ਤੇ ਉਸ ਪਾਰਟੀ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਮੈਨੂੰ ਵੀ ਸ਼ਾਮਲ ਹੋਣਾ ਪਿਆ। ਉਹ ਸਾਰੇ ਸ਼ਰਾਬ ਪੀ ਰਹੇ ਸਨ, ਜਦ ਕਿ ਮੈਂ ਬਾਬਾ ਜੀ ਦੇ ਬਚਨ ਉੱਪਰ ਅਟੱਲ ਸੀ। ਪਰ ਉਹ ਜਿੱਦ ਕਰਨ ਲੱਗ ਪਏ ਸਾਰੇ ਫੌਜੀ ਕਿ ਭਾਈ, ਤੈਨੂੰ ਸ਼ਰਾਬ ਜ਼ਰੂਰ ਪਿਆਉਣੀ ਹੈ, ਤੂੰ ਸਾਡੇ ਸਾਰਿਆਂ ਦੇ ਵਿੱਚ ਇਕੱਲਾ ਸੂਫੀ ਹੋ ਕੇ ਬੈਠਾ ਤੇ ਇਹ ਗੱਲ ਸਾਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਜੈਸੀ ਸੰਗਤ ਵੈਸੀ ਰੰਗਤ ਬਣ ਜਾਂਦੀ। ਸੋ ਕਹਿੰਦੇ ਜਦੋਂ ਸ਼ਰਾਬ ਦਾ ਗਲਾਸ ਮੇਰੇ ਸਾਹਮਣੇ ਲਿਆਂਦਾ ਤਾਂ ਉਸ ਵਿੱਚ ਜਦੋਂ ਮੈਂ ਵੇਖਿਆ ਤਾਂ ਮੇਰੀ ਆਤਮਾ ਝੰਜੋੜ ਕੇ ਰਹਿ ਗਈ। ਕੀ ਵੇਖਿਆ ਕਿ ਵਿੱਚ ਬਾਬਾ ਜੀ ਦਾ ਮੈਨੂੰ ਸਰੂਪ ਨਜ਼ਰੀ ਆਇਆ ਤੇ ਮੈਂ ਨਾਂਹ ਕਰ ਦਿੱਤੀ, ਪਰ ਮੇਰੇ ਸਾਥੀਆਂ ਨੇ ਬਦੋ ਬਦੀ ਉਹ ਸ਼ਰਾਬ ਮੈਨੂੰ ਪਿਆ ਦਿੱਤੀ। ਚਲੋ, ਸਮਾਂ ਲੰਘ ਗਿਆ, ਸ਼ਾਮ ਹੋਈ ਤੇ ਮੈਂ ਆਪਣੀ ਬੈਰਕ ਦੇ ਵਿੱਚ ਆ ਕੇ ਸੌਂ ਗਿਆ ਤੇ ਰਾਤ ਨੂੰ ਮੈਨੂੰ ਸੁਪਨਾ ਆਇਆ ਕਿ ਮੇਰੇ ਘਰ ਇੱਕ ਪੁੱਤਰ ਨੇ ਜਨਮ ਲਿਆ ਹੈ ਤੇ ਉਹ ਮਰ ਗਿਆ ਹੈ। ਤੇ ਜਦੋਂ ਮੈਂ ਸਵੇਰੇ ਉੱਠਿਆ ਤਾਂ ਮੇਰੇ ਮਨ ਦੇ ਵਿੱਚ ਬੜਾ ਹੀ ਪਛਤਾਵਾ ਹੋਇਆ ਤੇ ਮੈਂ ਰੋਣ ਲੱਗ ਪਿਆ। ਸਾਥੀ ਫੌਜੀ ਕਹਿਣ ਲੱਗੇ, "ਉਹ ਛੱਡ ਯਾਰ, ਸੁਪਨੇ ਵੀ ਕਦੇ ਸੱਚੇ ਹੋਏ ਨੇ ਤੇ ਸਾਧਾਂ ਨੇ ਕੀ ਪੁੱਤਰ ਦੇਣੇ ਹਨ, ਐਵੇਂ ਨਾ ਰੋਈ ਜਾ, ਸੁਪਨੇ ਐਵੇਂ ਆਉਂਦੇ ਰਹਿੰਦੇ ਹਨ।" ਸੋ ਚਾਰ ਪੰਜ ਦਿਨ ਗੁਜ਼ਰ ਗਏ। ਛੇਵੇਂ ਦਿਨ ਮੇਰੇ ਘਰੋਂ ਇੱਕ ਤਾਰ ਆ ਗਈ ਕਿ ਦੁਸਹਿਰੇ ਵਾਲੇ ਦਿਨ ਪੁੱਤਰ ਜੰਮਿਆ ਸੀ ਤੇ ਗੁਜ਼ਰ ਗਿਆ। ਉਸੇ ਦਿਨ ਹੀ ਮੈਂ ਸ਼ਰਾਬ ਪੀਤੀ ਸੀ ਤੇ ਉਸੇ ਦਿਨ ਹੀ ਮੇਰੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਉਹ ਉਦੋਂ ਹੀ ਪੂਰਾ ਹੋ ਗਿਆ।
ਤੇ ਮੈਂ ਮਨ ਦੇ ਵਿੱਚ ਬੜੀ ਉਦਾਸੀ ਤੇ ਪਸ਼ਚਾਤਾਪ ਦੇ ਵਿੱਚ ਰੋਣ ਲੱਗਿਆ ਕਿ ਇਹ ਮੈਂ ਕੀ ਕਰ ਬੈਠਾ, ਮੈਂ ਤਾਂ ਮਹਾਂਪੁਰਖਾਂ ਨੂੰ ਬਚਨ ਦਿੱਤਾ ਸੀ। ਸੋ ਸਮਾਂ ਗੁਜ਼ਰਿਆ, ਮੈਂ ਛੁੱਟੀ ਤੇ ਵਾਪਸ ਆਪਣੇ ਪਿੰਡ ਗੋਦਰਪੁਰ ਆਇਆ ਅਤੇ ਸੰਤਾਂ ਪਾਸ ਗਿਆ। ਬਾਬਾ ਜੀ ਇਸ਼ਨਾਨ ਕਰ ਰਹੇ ਸਨ। ਮੈਂ ਮੱਥਾ ਟੇਕਿਆ ਤੇ ਜਾ ਕੇ ਅਰਜ਼ ਕੀਤੀ, ਬਾਬਾ ਜੀ ਮੈਨੂੰ ਬਖਸ਼ ਲਵੋ, ਮੈਂ ਭੁੱਲ ਗਿਆ ਸਾਂ, ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ, ਗਲਤੀ ਹੋ ਗਈ, ਕਿਰਪਾ ਕਰਕੇ ਬਖਸ਼ ਲਿਓ। ਤਾਂ ਮਹਾਂਪੁਰਖਾਂ ਨੇ ਮੇਰੇ ਵੱਲ ਵੇਖ ਕੇ ਆਖਣ ਲੱਗੇ, ਕੀ ਗੱਲ ਹੈ? ਤਾਂ ਮੈਂ ਕਿਹਾ, ਬਾਬਾ ਜੀ ਬੱਚਾ ਹੋ ਕੇ ਮਰ ਗਿਆ ਹੈ ਤੇ ਮੈਂ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਸੀ। ਤੇ ਮਹਾਂਪੁਰਖ ਹੱਸ ਕੇ ਕਹਿੰਦੇ, ਓਏ ਦੋ ਚਾਰ ਸਾਲ ਸੁੱਕੇ ਥਾਂ ਸੌਂ ਲਵੋ, ਹੋਰ ਬਥੇਰੇ ਆਉਣੇ ਨੇ, ਬਥੇਰਾ ਮੂਤ ਮਿੱਧਣਾ ਹੈ। ਸੋ ਮਹਾਂਪੁਰਖਾਂ ਦੇ ਬਚਨ ਅਨੁਸਾਰ ਕੁਝ ਸਾਲਾਂ ਮਗਰੋਂ ਇੱਕ ਬੱਚੇ ਨੇ ਜਨਮ ਲਿਆ ਤੇ ਆਪ ਜੀ ਦੀ ਬਖਸ਼ਿਸ਼ ਸਦਕਾ ਦੋ ਪੁੱਤਰ ਤੇ ਇੱਕ ਧੀ ਘਰ ਵਿੱਚ ਹੋਈ। ਤੇ ਇਹ ਵੀ ਵਰਣਨਯੋਗ ਹੈ ਕਿ ਇਹ ਦੋਵੇਂ ਪੁੱਤਰ ਸੱਤ ਅੱਠ ਸਾਲ ਦੀ ਉਮਰ ਤੱਕ ਜਿੱਦ ਕਰਕੇ ਮੇਰੇ ਨਾਲ ਹੀ ਸੌਂਦੇ ਰਹੇ ਅਤੇ ਉੱਤੇ ਹੀ ਪਿਸ਼ਾਬ ਕਰਦੇ ਰਹੇ ਤੇ ਮੇਰਾ ਬਿਸਤਰਾ ਭਿਉਂਦੇ ਰਹੇ। ਤੇ ਜਦੋਂ ਮੇਰਾ ਬਿਸਤਰਾ ਭਿੱਜਣਾ ਤਾਂ ਮੈਨੂੰ
ਤਾਂ ਬਾਬਾ ਜੀ ਦੇ ਉਹ ਬਚਨ ਯਾਦ ਆਉਣੇ ਕਿ ਬਥੇਰਾ ਮੂਤ ਮਿੱਧਣਾ ਹੈ। ਸੋ ਮਹਾਂਪੁਰਖਾਂ ਦੇ ਉਹ ਬਚਨ ਅਟੱਲ ਹੋਏ। ਇਸ ਤਰ੍ਹਾਂ ਸਾਡੇ ਪਰਿਵਾਰ ਉੱਪਰ ਬਾਬਾ ਜੀ ਦੀ ਬੜੀ ਕਿਰਪਾ। ਸੋ ਅੱਜ ਵੀ ਪਰਿਵਾਰ ਬਾਬਾ ਜੀ ਦੇ ਬਚਨਾਂ ਉੱਪਰ ਪਹਿਰਾ ਦੇ ਰਿਹਾ ਹੈ। ਬਿਲਕੁਲ ਵੈਸ਼ਨੋ ਬਿਰਤੀ ਧਾਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਕਰ ਰਿਹਾ ਹੈ। ਸੋ ਆਓ ਗੁਰੂ ਪਿਆਰਿਓ, ਆਪਾਂ ਵੀ ਵੈਸ਼ਨੋ ਬਿਰਤੀ ਧਾਰਨ ਕਰੀਏ, ਕਿਉਂਕਿ ਜੇ ਆਪਾਂ ਗੁਰੂ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤਾਂ ਸਾਨੂੰ ਸਭ ਤੋਂ ਪਹਿਲੋਂ ਜੀਵ ਹੱਤਿਆ ਕਰਨੀ ਛੱਡਣੀ ਪਵੇਗੀ।
ਮਲਪਕ ਖਾਣੇ ਛੱਡਣੇ ਪੈਣਗੇ, ਤਾਂ ਹੀ ਸਾਡੀਆਂ ਬੇਨਤੀਆਂ ਦਰਗਾਹ ਦੇ ਵਿੱਚ ਪ੍ਰਵਾਨ ਹੋਣਗੀਆਂ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਮਲਪਕ ਖਾਣੇ ਬਿਲਕੁਲ ਨਹੀਂ ਖਾਣੇ, ਗੁਰੂ ਵਾਲੇ ਬਣਨਾ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਕਹਿੰਦੇ ਸਨ ਬਾਬਾ ਜੀ ਕਿ ਜਿਹਨੇ ਮਲਪਕ ਖਾਣੇ ਤਿਆਗ ਦਿੱਤੇ, ਉਹਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕਰ ਦਿੱਤਾ, ਭਾਵ ਉਹ ਗੁਰੂ ਵਾਲਾ ਬਣ ਗਿਆ। ਸੋ ਗੁਰੂ ਪਿਆਰਿਓ, ਆਓ ਆਪਾਂ ਵੀ ਮਲਪਕ ਖਾਣੇ ਤਿਆਗ ਕਰੀਏ, ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬੋਲਦਿਆਂ ਚਾਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਜੀਵਾ ਇੱਕ ਹੈ, ਗੁਣ ਸਾਖੀਆਂ ਬਚਨ ਅਨੇਕ ਹਨ ਮਹਾਂਪੁਰਖਾਂ ਦੇ। ਸੋ ਕਲਯੁਗੀ ਜੀਵ ਹਾਂ, ਕਹਿੰਦਿਆਂ ਕਥਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਪਿਆਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਜਿਨ੍ਹਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।